ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ। ਬੀਤੇ ਦਿਨੀ ਅੰਮ੍ਰਿਤਸਰ ਦੇ ਰਹਿਣ ਵਾਲੇ ਹਾਕੀ ਖਿਡਾਰੀ ਜਰਮਨਪ੍ਰੀਤ ਸਿੰਘ ਨੇ ਪੂਰੇ ਦੇਸ਼ ਦਾ ਨਾਮ ਜਿਹੜਾ ਹੈ ਉਹ ਰੋਸ਼ਨ ਕੀਤਾ ਹੈ, ਕਿਉਂਕਿ ਉਹਨਾਂ ਨੂੰ ਅਰਜੁਨ ਅਵਾਰਡ ਮਿਲਿਆ ਹੈ, ਜਿਸ ਦੇ ਨਾਲ ਪਰਿਵਾਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਜਿਹੜਾ ਉਹ ਵੇਖਣ ਨੂੰ ਮਿਲ ਰਿਹਾ ਹੈ। ਇਸ ਸਮੇਂ ਜਰਮਨਪ੍ਰੀਤ ਹੋਣਾ ਦੇ ਮਾਪੇ ਜਿਹੜੇ ਨੇ ਮੇਰੇ ਨਾਲ ਨੇ, ਪੂਰਾ ਪਰਿਵਾਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਹੈ। ਸਭ ਤੋਂ ਪਹਿਲਾਂ ਤਾਂ ਉਹ ਤਸਵੀਰ ਦਿਖਾ ਦਿੰਦੇ ਆ ਕਿ ਮਦਰ ਫਾਦਰ ਜਿਹੜੇ ਜਰਮਨਪ੍ਰੀਤ ਉਹਨਾਂ ਦੇ ਹੱਥ ਦੇ ਵਿੱਚ ਉਹਨਾਂ ਦੇ ਤੁਸੀਂ ਦੇਖੋਗੇ ਕਿ ਇਹ ਉਹੀ ਅਰਜੁਨ ਅਵਾਰਡ ਹੈ ਜਿਹੜਾ ਕੱਲ ਉਹਨਾਂ ਨੂੰ ਮਿਲਿਆ ਸੀਗਾ। ਤਾਂ ਪਰਿਵਾਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਹੈ। ਖਾਸ ਤੌਰ ਤੇ ਜਰਮਨ ਹੋਣਾ ਦਾ ਭਰਾ ਜਿਹੜਾ ਉਹ ਕੈਨੇਡਾ ਤੋਂ ਇੱਥੇ ਪਹੁੰਚੇ ਨੇ, ਅਰਜੁਨ ਅਵਾਰਡ ਦੇ ਲਈ ਪਹੁੰਚੇ ਸੀਗੇ, ਸਪੈਸ਼ਲ ਆਪਣੇ ਭਰਾ ਦੇ ਨਾਲ ਉਸ ਸਮੇਂ ਮੌਜੂਦ ਰਹਿਣ ਦੇ ਲਈ ਪਹੁੰਚੇ ਸੀਗੇ। ਸਭ ਤੋਂ ਪਹਿਲਾਂ ਤਾਂ ਮਾਪਿਓ ਸਾਡੇ ਨਾਲ ਨੇ ਜਰਮਨ ਹੋਣਾ ਤੇ ਗੱਲਬਾਤ ਕਰਾਂਗੇ ਕਿ ਕਿੰਨੀ ਕੁ ਮਿਹਨਤ ਜਿਹੜੀ ਹੈ ਇਸ ਮੁਕਾਮ ਦੇ ਲਈ ਕਰਨੀ ਪਈ ਹੈ, ਕਿਉਂਕਿ ਜਦੋਂ ਬੱਚਾ ਖੇਡ ਖੇਡਦਾ ਹੈ ਤਾਂ ਕਈ ਸੱਟਾਂ ਵੀ ਉਸਨੂੰ ਲੱਗਦੀਆਂ ਨੇ, ਤਾਂ ਜ਼ਿੰਦਗੀ ਦੇ ਵਿੱਚ ਕੀ ਕੁਝ ਮੁਸ਼ਕਲਾਂ ਆਈਆਂ ਸੀਗੀਆਂ ਇਸ ਮੁਕਾਮ ਤੱਕ ਪਹੁੰਚਣ ਦੇ ਲਈ, ਉਸ ਬਾਬਤ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਜੀ ਮੁਬਾਰਕਾਂ, ਬੇਟੇ ਨੇ ਅੱਜ ਪੂਰੇ ਦੇਸ਼ ਦੇ ਵਿੱਚ ਨਾਮ ਰੋਸ਼ਨ ਕੀਤਾ ਹੈ।
Thank you, ਤੁਹਾਡਾ ਵੀ ਬਹੁਤ ਬਹੁਤ ਮੁਬਾਰਕਾਂ।
ਹੂੰ।
ਤੇ ਇਹ ਬਾਕੀ ਜਰਮਨਪ੍ਰੀਤ ਦੀ ਮਿਹਨਤ ਦਾ ਹੀ ਫਲ ਆ, ਸੱਚੇ ਪਾਤਸ਼ਾਹ ਨੇ ਮਿਹਨਤ ਕਰਾਈ ਤੇ ਇਹ ਅਵਾਰਡ ਤੱਕ ਪਹੁੰਚਿਆ। ਤੇ ਅੱਗੇ ਤੋਂ ਵੀ ਇਹੀ ਤੇ ਕਹਿੰਦੇ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ ਤੇ ਬਹੁਤ ਬਹੁਤ ਮਿਹਨਤ ਕਰਾ ਕੇ ਤੇ ਦੇਸ਼ ਦਾ ਨਾਂ ਰੋਸ਼ਨ ਕਰੇ।
ਜਿਸ ਤਰ੍ਹਾਂ ਜਰਮਨ ਦੀ ਗੱਲ ਕਰੀਏ ਹਨਾ, ਕਦੋਂ ਤੋਂ ਹਾਕੀ ਦੇ ਵਿੱਚ ਆਇਆ ਸੀਗਾ ਹਨਾ, ਸ਼ੁਰੂਆਤ ਕਿਸ ਤਰ੍ਹਾਂ ਹੋਈ ਉਸਦੀ? ਜਿਸ ਤਰ੍ਹਾਂ ਬੱਚਾ ਹਨਾ ਛੋਟਾ ਹੁੰਦਾ, ਉਹ ਦੇਖਦੇ ਦੇਖਦੇ ਇੱਕ ਦੂਜੇ ਨੂੰ ਹਨਾ ਉਹ ਕਹਿੰਦਾ ਹੁੰਦਾ ਕਿ ਬਈ ਮੈਨੂੰ ਇਹ ਚੀਜ਼ ਚਾਹੀਦੀ ਹੈ, ਤਾਂ ਕਿਸ ਤਰ੍ਹਾਂ ਉਸਦੀ ਸ਼ੁਰੂਆਤ ਹੁੰਦੀ ਹੈ ਇਸ ਖੇਡ ਦੇ ਵਿੱਚ?
ਜਰਮਨਪ੍ਰੀਤ ਸਿੰਘ ਛੇਵੀਂ ਕਲਾਸ ਤੋਂ ਹੀ ਹਾਕੀ ਦੇ ਰਾਹ 'ਤੇ ਤੁਰ ਪਿਆ ਸੀ ਤੇ ਛੇਵੀਂ ਤੋਂ ਖੇਡਦਾ ਖੇਡਦਾ ਮੁੜ ਕੇ ਸਰਜੀਤ ਅਕੈਡਮੀ 'ਚ ਐਡਮਿਸ਼ਨ ਉੱਥੇ ਸਿਲੈਕਟ ਹੋ ਗਿਆ ਤੇ ਉੱਥੋਂ ਬਾਕੀ ਇੰਡੀਆ ਟੀਮ 'ਚ ਚਲੇ ਗਿਆ ਤੇ ਇੰਡੀਆ ਟੀਮ ਦੇ ਵਿੱਚ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਹੁਣ ਸਾਰਾ ਕੁਛ ਹੀ ਪ੍ਰਾਪਤ ਹੋਇਆ।
ਹੂੰ। ਜਿਸ ਤਰ੍ਹਾਂ ਕਹਿੰਦੇ ਨੇ ਕਿ ਜਦੋਂ ਬੱਚਾ ਨਾ ਜਾਂਦਾ ਹੈ, ਬਾਹਰ ਜਾਂਦਾ, ਕਿਤੇ ਵੀ ਜਾਂਦਾ ਹੈ ਨਾ, ਪਿੱਛੋਂ ਮਾਂ ਨੂੰ ਤਾਂ ਫਿਕਰ ਰਹਿੰਦੀ ਹੈ ਕਿ ਭਾਈ ਮੇਰੇ ਬੱਚੇ ਨੇ ਰੋਟੀ ਖਾਧੀ ਹੋਵੇਗੀ ਜਾਂ ਉਹ ਕਿਸ ਹਾਲਤ ਦੇ ਵਿੱਚ ਹੋਵੇਗਾ। ਅਕਸਰ ਅਜਿਹੀਆਂ ਰਹਿੰਦੀਆਂ ਹੋਣਗੀਆਂ ਫਿਕਰਾਂ ਵੀ ਹਾਂ ਵੀ ਬੇਟਾ ਗਿਆ ਖੇਡਣ ਲਈ ਹਨਾ, ਉਸਨੂੰ ਸੱਟ ਨਾ ਲੱਗ ਜੇ।
ਹਾਂ, ਇਹ ਤੇ ਮਾਂ ਪਿਓ ਨੂੰ ਮਤਲਬ ਬਹੁਤ ਜ਼ਿਆਦਾ ਫਿਕਰ ਹੁੰਦੀ ਆ। ਜਦੋਂ ਘਰੋਂ ਜਾਂਦਾ ਉਦੋਂ ਵੀ ਹੁੰਦੀ ਆ, ਉੱਥੇ ਖੇਡਦਾ, ਖਾਣ ਪੀਣ ਦਾ ਵੀ ਹਰ ਇੱਕ ਚੀਜ਼ ਉਹਨੂੰ ਪੁੱਛੀ ਦੀ ਆ ਕਿ ਕਿੱਦਾਂ ਦੀ ਤੈਨੂੰ ਚੀਜ਼ ਮਿਲੀ ਆ, ਵਧੀਆ ਮਿਲੀ ਆ, ਜੇ ਨਹੀਂ ਮਿਲੀ ਤੇ ਆਪ ਲੈ ਕੇ ਵਧੀਆ ਚੀਜ਼ ਖਾ ਲਿਆ ਕਰ।
ਹੂੰ। ਹੂੰ।
ਤੇ ਬਾਕੀ ਫਿਕਰ ਤੇ ਹੁੰਦਾ ਹੀ ਆ ਬੱਚਿਆਂ ਦਾ। ਤੇ ਹੁਣ ਤੱਕ ਵੀ, ਹਜੇ ਤੱਕ ਭਾਵੇਂ ਵੱਡੇ ਹੋ ਗਏ ਤਾਂ ਵੀ ਫਿਕਰ ਤੇ ਨਾਲ ਹੀ ਉਹਨਾਂ ਨੂੰ ਹਰ ਗੱਲ ਪੁੱਛੀ ਦੀ ਆ। ਤੇ ਉਹਦੀ ਆਦਤ ਇਹ ਕਿ ਉਹਨੇ ਵੀ ਦੋ ਤਿੰਨ ਵਾਰੀ ਦਿਨ ਦੇ ਵਿੱਚ ਫੋਨ ਕਰਨਾ ਤੇ ਗੱਲ ਕਰਨੀ ਆ, ਤੇ ਮੈਚ ਖੇਡਣ ਵੀ ਜਾਣਾ ਤੇ ਉਹਨੇ ਗੱਲ ਕਰਕੇ ਹੀ ਜਾਣਾ।
ਅਤੇ ਅਸੀਂ ਇਸੇ ਤਰ੍ਹਾਂ ਹੀ ਕਹੀਦਾ, ਸੱਚੇ ਪਾਤਸ਼ਾਹ ਪਰਮਾਤਮਾ ਤੇਰੇ ਸਿਰ 'ਤੇ ਮਿਹਰ ਭਰਿਆ ਹੱਥ ਰੱਖੇ ਤੇ ਵਧੀਆ ਵਧੀਆ ਖੇਡ ਕੇ ਜਿੱਤ ਪ੍ਰਾਪਤ ਕਰੋ ਅਤੇ ਵਧੀਆ ਖੇਡੋ।
ਜਿਸ ਤਰ੍ਹਾਂ ਆਪਣੇ ਪਸੰਦੀਦਾ ਖਿਡਾਰੀ ਨੂੰ ਨਾ ਖੇਡਦੇ ਹੋਏ ਦੇਖ ਕੇ ਜਿਹੜੇ ਦਰਸ਼ਕ ਹੁੰਦੇ ਨੇ ਜਾਂ ਉਸਦੇ ਫੈਨਸ ਹੁੰਦੇ ਨੇ, ਉਹ ਕਾਫੀ ਹੈ ਨਾ ਰਹਿੰਦੇ ਨੇ ਕਿ ਵੀ ਤਿਆਰ ਰਹਿੰਦੇ ਨੇ ਕਿ ਇਹ ਕੀ ਨਵਾਂ ਕਰੇਗਾ, ਹੈ ਨਾ। ਤੁਸੀਂ ਤਾਂ ਮਾਂ ਪਿਓ ਹੋ, ਹੈ ਨਾ, ਤੁਸੀਂ ਅਕਸਰ ਉਸਦੀ ਦੇਖਦੇ ਹੋਵੋਗੇ ਜਦੋਂ ਖੇਡ ਦੇਖਦੇ ਹੋਵੋਗੇ ਨਾ, ਤੁਸੀਂ ਕੀ ਕੁਝ ਉਮੀਦ ਰੱਖਦੇ ਸੀਗੇ ਉਸ ਤੋਂ ਵੀ ਵੀ ਬੇਟਾ, ਹੈ ਨਾ, ਮਾਂ ਤਾਂ ਅਰਦਾਸਾਂ ਵੀ ਕਰਦੀ ਹੈ।
ਹਾਂਜੀ, ਅਰਦਾਸਾਂ ਤਾਂ ਕਰੀ ਦੀਆਂ, ਜਦੋਂ ਮੈਚ ਖੇਡਣ ਜਾਂਦਾ ਉਦੋਂ ਵੀ ਅਰਦਾਸ ਕਰੀ ਦੀ ਆ ਅਤੇ ਪਰ ਆਖੀਦਾ ਕਿ ਵਧੀਆ ਵਧੀਆ ਖੇਡਿਓ, ਜੇ ਵਧੀਆ ਖੇਡੋਗੇ ਤਾਂ ਤਾਂ ਹੀ ਅੱਗੇ ਤਰੱਕੀਆਂ ਕਰੋਗੇ।
ਹੂੰ।
ਅਤੇ ਅਰਦਾਸਾਂ ਬੇਨਤੀਆਂ ਵੀ ਜ਼ਰੂਰ ਕਰੀ ਦੀਆਂ ਵਾ, ਉਹਨੂੰ ਭੇਜ ਕੇ ਜਦੋਂ ਮੈਚ ਮੈਚ ਖੇਡਣ ਜਾਂਦਾ ਅਤੇ ਉਹ ਅਰਦਾਸ ਵੀ ਕਰੀ ਦੀ ਇੱਕ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੀ, ਆਪ ਹੀ ਸਿਰ 'ਤੇ ਮਿਹਰ ਭਰਿਆ ਹੱਥ ਰੱਖ ਕੇ ਵਧੀਆ ਵਧੀਆ ਖਿਡਾਵੇ।
ਹੂੰ। ਜਦੋਂ ਪਤਾ ਲੱਗਾ ਸੀਗਾ ਕਿ ਭਾਈ ਬੇਟੇ ਨੂੰ ਹੁਣ ਅਰਜੁਨ ਅਵਾਰਡ ਮਿਲਣਾ ਹੈ ਨਾ, ਜਦੋਂ ਇਨਵੀਟੇਸ਼ਨ ਆਇਆ ਘਰ ਦੇ ਵਿੱਚ, ਕਿੰਨੀਆਂ ਕੁ ਖੁਸ਼ੀਆਂ ਹੋਈਆਂ ਸੀ, ਕੀ ਕੁਝ ਮਾਹੌਲ ਸੀ ਪਰਿਵਾਰ ਦੇ ਵਿੱਚ?
ਬਹੁਤ ਖੁਸ਼ੀ ਹੋਈ ਜਦੋਂ ਉਹਨੂੰ ਪਤਾ ਲੱਗਾ ਸੀ। ਉਹਨੇ ਸਾਰਿਆਂ ਨਾਲੋਂ ਪਹਿਲਾਂ ਘਰੇ ਗੱਲ ਕੀਤੀ ਸੀ ਕਿ ਮੈਨੂੰ ਅਰਜੁਨਾ ਅਵਾਰਡ ਵਾਸਤੇ ਇੱਦਾਂ ਕਰਕੇ ਪਤਾ ਲੱਗਾ ਵਾ, ਅਤੇ ਸਾਨੂੰ ਜਦੋਂ ਦੱਸਿਆ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਪਰਮਾਤਮਾ ਨੇ ਬੜੀ ਕਿਰਪਾ ਕੀਤੀ ਆ ਅਤੇ ਉਹਦਾ ਹੀ ਪਰਮਾਤਮਾ ਦਾ ਹੀ ਬਹੁਤ ਬਹੁਤ ਸ਼ੁਕਰ ਗੁਜ਼ਾਰ ਕਰਦੇ ਹਾਂ ਕਿ ਉਹਨੇ ਹੀ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਤਾਂ ਹੀ ਅਰਜੁਨਾ ਅਵਾਰਡ ਉਹਨੂੰ ਹਾਸਲ ਹੋਇਆ।
ਹੂੰ। ਹੂੰ। ਜਦੋਂ ਖੇਡ ਖੇਡਦਾ ਸੀ ਨਾ ਜਰਮਨ ਛੋਟਾ ਹੁੰਦਾ, ਤਾਂ ਕਈ ਸੱਟਾਂ ਵੀ ਲੱਗਦੀਆਂ ਹੋਣਗੀਆਂ ਨਾ, ਉਦੋਂ ਘਰ ਦੇ ਵਿੱਚ ਜਦੋਂ ਆਉਂਦਾ ਸੀਗਾ, ਕਈ ਵਾਰੀ ਬੱਚਾ ਅਜਿਹਾ ਹੁੰਦਾ ਨਾ ਕਿ ਬਈ ਲੁਕੋ ਲੈਂਦਾ ਕਿ ਬਈ ਜੇ ਮੰਮੀ ਡੈਡੀ ਨੂੰ ਪਤਾ ਲੱਗ ਜਾਏਗਾ ਤਾਂ ਕਿਤੇ ਉਹ ਹਟਾ ਨਾ ਦੇਣ ਵੀ ਜਾਣਾ ਨਹੀਂ ਤੂੰ ਬਾਹਰ।
ਹਾਂ, ਇੱਦਾਂ ਤਾਂ ਹੁੰਦੀਆਂ ਹੀ ਗੱਲਾਂ, ਜਦੋਂ ਕੋਈ ਸੱਟ ਲੱਗ ਜਾਣੀ ਗੋਡੇ 'ਤੇ ਜਾਂ ਕਿਤੇ ਵੀ ਲੱਗ ਜਾਣੀ, ਉਹਨੇ ਆਣ ਕੇ ਦੱਸਣੀ ਨਾ, ਅਤੇ ਮਾਂ ਮਾਂ ਪਿਓ ਨੂੰ ਤਾਂ ਪਤਾ ਲੱਗ ਹੀ ਜਾਂਦਾ ਕਿ ਬੱਚੇ ਨੂੰ ਕੀ ਪ੍ਰੋਬਲਮ ਹੈ।
ਹੂੰ।
ਉਹ ਤੋਂ ਪੁੱਛਣਾ ਕਹਿਣਾ, ਪ੍ਰੀਤ ਨੂੰ ਕੋਈ ਗੱਲ ਹੈਗੀ ਆ?
ਹੂੰ।
ਅਤੇ ਕਹਿਣਾ ਕੋਈ ਗੱਲ ਨਹੀਂ, ਮਾੜੀ ਮੋਟੀ ਸੱਟ ਦੀ ਕਿਹੜੀ ਗੱਲ ਆ, ਮਾੜੀ ਮੋਟੀ ਸੱਟ ਆਪੇ ਠੀਕ ਹੋ ਜਾਣੀ ਆ ਅਤੇ ਮੈਂ ਸਵੇਰੇ ਫੇਰ ਜਾਣਾ ਵਾ।
ਹੂੰ।
ਅਤੇ ਇਸੇ ਤਰ੍ਹਾਂ ਹੀ ਉਹ ਕਰਦਾ ਹੁੰਦਾ ਸੀ ਕਿ ਉਹ ਫੇਰ ਰੈਡੀ ਹੋ ਕੇ ਅਤੇ ਚੱਲ ਜਾਂਦਾ ਹੁੰਦਾ ਸੀ ਖੇਡਣ ਵਾਸਤੇ।
ਹੂੰ।
ਹਾਂਜੀ।
ਤੁਸੀਂ ਤਾਂ ਨਜ਼ਦੀਕੀ ਤੋਂ ਦੇਖਿਆ ਜਰਮਨ ਨੂੰ ਇਸ ਮੁਕਾਮ ਤੱਕ ਪਹੁੰਚਦਿਆਂ, ਹਨਾ, ਕਿੰਨੀਆਂ ਕੁ ਔਕੜਾਂ ਜਾਂ ਮੁਸ਼ਕਿਲਾਂ ਉਸਦੇ ਇਸ ਸਫ਼ਰ ਦੇ ਵਿੱਚ ਆਈਆਂ?
ਔਕੜਾਂ ਵੀ ਆਉਂਦੀਆਂ ਹੀ ਆ ਸਰ, ਮਤਲਬ ਇਹ ਗੇਮ ਹੀ ਇੱਕ ਇੱਦਾਂ ਦੀ ਚੀਜ਼ ਆ ਕਿ ਇਹਦੇ ਵਿੱਚ ਮੁਸ਼ਕਲਾਂ ਵੀ ਆਉਂਦੀਆਂ ਵਾ ਅਤੇ ਬਾਕੀ ਜੇ ਮੁਸ਼ਕਲ ਆਉਂਦੀ ਆ ਤਾਂ ਉਹਦਾ ਹੱਲ ਵੀ ਪਰਮਾਤਮਾ ਆਪ ਹੀ ਕੱਢਦਾ ਵਾ।
ਹੂੰ।
ਅਤੇ ਮੁਸ਼ਕਲਾਂ ਦੇ ਨਾਲ ਨਾਲ ਹੀ ਸਾਰਾ ਕੁਝ ਚੱਲਦਾ ਗਿਆ।
ਹੂੰ। ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜਰਮਨ ਤੋਂ ਇਲਾਵਾ ਹੋਰ ਬੇਟਾ?
ਜਰਮਨ ਤੋਂ ਇਲਾਵਾ ਇੱਕ ਬੇਟਾ ਸੰਦੀਪ ਸਿੰਘ ਆ, ਜਿਹੜਾ ਕੈਨੇਡਾ ਹੈ, ਕੈਨੇਡਾ ਤੋਂ ਆਇਆ ਹੁਣ।
ਹੂੰ।
ਅਤੇ ਬਾਕੀ ਜਰਮਨਪ੍ਰੀਤ ਸਿੰਘ ਦਾ ਵੀ ਮੈਰਿਜ ਹੋਈ ਆ, ਉਹਦੀ ਇੱਕ ਛੋਟੀ ਜਿਹੀ ਬੇਟੀ ਆ। ਸੰਦੀਪ ਸਿੰਘ ਦੀ ਵੀ ਮੈਰਿਜ ਹੋਈ, ਇਹਦਾ ਛੋਟਾ ਜਿਹਾ ਇੱਕ ਬੇਟਾ ਵਾ।
ਹੂੰ।
ਉਹਦੀ ਬੇਟੀ ਅਤੇ ਵਾਈਫ ਜਲੰਧਰ ਆ, ਉੱਥੇ ਉਹ ਵੀ ਸਾਡੀ ਵੇਟ ਕਰਨ ਦਏ ਆ।
ਹੂੰ।
ਅਤੇ ਅਸੀਂ ਸਿੱਧੇ ਫਿਰ ਉਹਦੀ ਮਾਸੀ ਦੇ ਕੋਲ ਹੀ ਇੱਥੇ ਆ ਗਏ ਸੀ ਪਟਿਆਲੇ, ਅਤੇ ਹੁਣ ਪਟਿਆਲੇ ਤੋਂ ਆਪਾਂ ਵਾਪਸ ਜਾਵਾਂਗੇ ਜਲੰਧਰ।
ਹੂੰ।
ਹਾਂਜੀ।
ਹੁਣ ਅੱਗੇ ਕਿਸ ਤਰ੍ਹਾਂ ਦੀ ਮਿਹਨਤ ਚੱਲ ਰਹੀ ਹੈ ਜਰਮਨ ਦੇ ਸਫ਼ਰ ਦੀ?
ਮਿਹਨਤ ਤਾਂ ਉਹਦੀ ਅਜੇ ਵੀ ਇੱਦਾਂ ਹੀ ਚੱਲੀ ਜਾਣ ਡਈ, ਕਿਉਂਕਿ ਓਲੰਪਿਕ ਇੱਕ ਖੇਡੀ ਹੈ ਜੇ ਉਹਨੇ, ਉਹ ਤਾਂ ਕਹੀਦਾ ਕਿ ਚਲੋ ਸੱਚੇ ਪਾਤਸ਼ਾਹ ਕਿਰਪਾ ਕਰੇ ਅਤੇ ਅੱਗੇ ਵੀ ਓਲੰਪਿਕ ਵਾਸਤੇ ਵਧੀਆ ਤਿਆਰੀ ਕਰਨ ਅਤੇ ਵਧੀਆ ਗੋਲਡ ਮੈਡਲ ਲੈ ਕੇ ਆਉਣ। ਅਤੇ ਹੁਣ ਵੀ ਉਹ ਲੀਗ ਦੇ ਵਿੱਚ ਉੱਥੋਂ ਇਹਨਾਂ ਦੇ ਨਾਲ ਇਹ ਅਵਾਰਡ ਲੈ ਕੇ ਅਤੇ ਮੁੜ ਕੇ ਲੀਗ ਖੇਡਣ ਵਾਸਤੇ ਚਲੇ ਗਿਆ, ਜੋ ਕਿ ਉੜੀਸਾ ਦੇ ਵਿੱਚ ਚੱਲਣ ਰਹੀ ਹੈ।
ਸਰ, ਜਿਸ ਤਰ੍ਹਾਂ ਬੜਾ ਇਹ ਮਾਣ ਵਾਲੀ ਗੱਲ ਹੁੰਦੀ ਹੈ, ਪਰਿਵਾਰ ਦੇ ਲਈ ਤਾਂ ਹੈਗੀ ਹੋਈ ਹੈ, ਪੂਰੇ ਦੇਸ਼ ਲਈ ਬੜੀ ਮਾਣ ਵਾਲੀ ਗੱਲ ਹੁੰਦੀ ਹੈ ਅਰਜੁਨ ਅਵਾਰਡ ਮਿਲਣਾ, ਕਾਫੀ ਵੱਡਾ ਅਵਾਰਡ ਹੈ ਨਾ। ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਇਸ ਸਮੇਂ?
ਹਾਂਜੀ, ਬਹੁਤ ਖੁਸ਼ੀ ਹੋ ਰਹੀ ਹੈ ਜੀ, ਜਿਹੜਾ ਭਾਰਤ ਸਰਕਾਰ ਨੇ ਜਰਮਨਪ੍ਰੀਤ ਸਿੰਘ ਨੂੰ ਅਰਜਨ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਹੈ। ਇਸ ਗੱਲ ਦੀ ਸਾਨੂੰ ਸਾਰੇ ਪਰਿਵਾਰ ਨੂੰ ਬੜੀ ਖੁਸ਼ੀ ਆ ਕਿ ਸਾਡੇ ਪਰਿਵਾਰ ਵਿੱਚ ਵੀ ਸਤਿਗੁਰ ਨੇ ਕਿਰਪਾ ਕੀਤੀ ਆ ਕਿ ਇਹੋ ਜਿਹਾ ਅਵਾਰਡ ਆਇਆ। ਇਹ ਜਿਹਾ ਇਹ ਜਿਹੜਾ ਅਵਾ- ਅਰਜਨ ਅਵਾਰਡ ਆ, ਅਸੀਂ ਪਹਿਲਾਂ ਟੀਵੀਆਂ 'ਤੇ ਜਾਂ ਸੁਣਦੇ ਰਹੇ ਹਾਂ ਅਤੇ ਹੁਣ ਬੜੀ ਖੁਸ਼ੀ ਹੋਈ ਸਾਨੂੰ ਸਾਡੇ ਘਰ ਦੇ ਵਿੱਚ ਇਹ ਅਵਾਰਡ ਆਇਆ। ਹਾਂਜੀ, ਭਾਰਤ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਹੈ।
ਜਦੋਂ ਪਤਾ ਲੱਗਾ ਨਾ ਪਰਿਵਾਰ ਨੂੰ, ਜਦੋਂ ਪਤਾ ਲੱਗਦਾ ਹੈ ਵੀ ਬਈ ਬੇਟੇ ਨੂੰ ਐਡਾ ਵੱਡਾ ਅਵਾਰਡ ਮਿਲ ਰਿਹਾ ਹੈ ਨਾ, ਖੁਸ਼ੀਆਂ ਦੁੱਗਣੀਆਂ ਤੋਂ ਚੌਗਣੀਆਂ ਹੋ ਜਾਂਦੀਆਂ ਨੇ ਪਰਿਵਾਰ ਦੇ ਵਿੱਚ। ਰਿਸ਼ਤੇਦਾਰਾਂ ਨੂੰ ਜਦੋਂ ਪਤਾ ਲੱਗਦਾ ਨਾ, ਫੋਨ ਆਉਣੇ ਸ਼ੁਰੂ ਹੋ ਜਾਂਦੇ ਨੇ, ਤੇ ਉਸ ਸਮੇਂ ਕਿਸ ਤਰ੍ਹਾਂ ਦਾ ਮਾਹੌਲ ਸੀ ਫਿਰ ਪਰਿਵਾਰ ਦੇ ਵਿੱਚ, ਜਦੋਂ ਪਤਾ ਲੱਗ ਗਿਆ ਵੀ ਬਈ ਜਰਮਨ ਨੂੰ ਇਹ ਅਵਾਰਡ ਮਿਲ ਰਿਹਾ?
ਬਿਲਕੁਲ ਜੀ, ਸਾਰਾ ਪਰਿਵਾਰ, ਸਾਰਾ ਇਲਾਕਾ, ਸਾਰਾ ਰਿਸ਼ਤੇਦਾਰ ਜਿਹੜੇ ਕਿ ਉਹ ਸਾਨੂੰ ਵਧਾਈਆਂ ਦੇ ਰਹੇ ਸੀਗੀਆਂ, ਠੀਕ ਹੈ। ਅਤੇ ਸਾਰੇ ਰਿਸ਼ਤੇਦਾਰ ਅੱਜ ਸਾਰੇ ਰਿਸ਼ਤੇਦਾਰ ਵੀ ਇਹ ਮਹਿਸੂਸ ਕਰਦੇ ਆ, ਜੇ ਕੋਈ ਮਾਸੀ ਆ ਤੇ ਉਹ ਸਮਝਦੀ ਵੀ ਮੈਂ ਅਰਜਨ ਵਾਡੀ ਦੀ ਮਾਸੀ ਬਣ ਗਈ, ਜੇ ਕੋਈ ਮਾਮਾ ਤੇ ਅਰਜਨ ਵਾਡੀ ਦਾ ਮਾਮਾ ਬਣ ਗਿਆ ਮੈਂ, ਹੈਂ। ਅਤੇ ਜਿਸ ਜਿਸ ਤਰ੍ਹਾਂ ਕਿਸੇ ਦਾ ਕੋਈ ਰਿਸ਼ਤਾ ਵਾ ਅਤੇ ਉਸੇ ਉਸੇ ਤਰ੍ਹਾਂ ਉਹ ਉਹਦੇ ਨਾਲ ਜੁੜਿਆ ਵਾ। ਬਿਲਕੁਲ।
ਮਿਹਨਤ ਕਿੰਨੀ ਕੁ ਕਰਨੀ ਪਈ ਜਰਮਨ ਨੂੰ ਇਸ ਸਫ਼ਰ ਦੇ ਲਈ? ਕਿਉਂਕਿ ਕਈ ਮੁਸ਼ਕਿਲਾਂ ਜ਼ਿੰਦਗੀ ਦੇ ਵਿੱਚ ਆਉਂਦੀਆਂ ਨੇ ਹਰ ਇੱਕ ਤੇ, ਜਦੋਂ ਵੀ ਕੋਈ ਮਿਹਨਤ ਕਰਦਾ ਹੈ ਨਾ ਕੋਈ ਮੁਕਾਮ ਹਾਸਿਲ ਕਰਨ ਦੇ ਲਈ, ਤਾਂ ਮੁਸ਼ਕਿਲਾਂ ਤਾਂ ਆਉਂਦੀਆਂ ਨੇ।
ਹਾਂਜੀ, ਬਿਲਕੁਲ ਜੀ, ਜਰਮਨਪ੍ਰੀਤ ਸਿੰਘ ਨੇ ਸ਼ੁਰੂ ਤੋਂ ਹੀ ਬਹੁਤ ਸਟਰਗਲ ਕੀਤੀ, ਬਹੁਤ ਜ਼ਿਆਦਾ ਮਿਹਨਤ ਕੀਤੀ ਉਹਨੇ। ਉਹਨੇ ਦਿਨ ਨਹੀਂ ਵੇਖਿਆ, ਰਾਤ ਨਹੀਂ ਵੇਖਿਆ, ਉਹਨੂੰ ਸਿਰਫ ਹਾਕੀ ਦੇ ਨਾਲ ਸਮਰਪਿਤ ਸੀਗਾ ਅਤੇ ਦਿਨ ਰਾਤ ਹੀ ਉਹਨੇ ਸਮਝ ਲਓ ਵੀ ਮਿਹਨਤ ਕੀਤੀ ਆ। ਸਵੇਰੇ ਚਾਰ ਵਜੇ ਉੱਠ ਕੇ ਚੱਲ ਜਾਣਾ, ਰਾ ਸ਼ਾਮ ਨੂੰ ਉਹਨੇ ਸੱਤ ਸੱਤ ਅੱਠ ਅੱਠ ਵਜੇ ਤੱਕ ਗਰਾਊਂਡ ਦੇ ਵਿੱਚ ਮਿਹਨਤ ਕਰਦੇ ਰਹਿਣਾ ਅਤੇ ਬੜੀ ਮਿਹਨਤ ਕੀਤੀ ਉਹ। ਹਾਂਜੀ, ਤਾਂ ਥਾਂ 'ਤੇ ਅੱਜ ਪਹੁੰਚੇ ਆ।
ਫਿਰ ਟ੍ਰੇਨਿੰਗ ਵਗੈਰਾ ਕਿੱਥੋਂ ਦੀ ਲਿੱਤੀ ਸੀ ਜਰਮਨ ਨੇ?
ਉਹਦੀ ਬੇਸਿਕ ਟ੍ਰੇਨਿੰਗ ਜਿਹੜੀ ਸ਼ੁਰੂ ਤੋਂ ਆ, ਉਹ ਖਾਲਸਾ ਅਕੈਡਮੀ ਦੇ ਵਿੱਚ ਬਲਜਿੰਦਰ ਸਿੰਘ ਕੋਚ ਸੀਗੇ ਉਹਨਾਂ ਦੇ, ਉਹਨਾਂ ਨੇ ਕਰਾਈ। ਉਦੋਂ ਬਾਅਦ ਸਰਜੀਤ ਅਕੈਡਮੀ ਸਿਲੈਕਟ ਹੋਏ ਆ ਅਤੇ ਉਦੋਂ ਬਾਅਦ ਫਿਰ ਉਹ ਉੱਥੋਂ ਹੀ ਜੂਨੀਅਰ ਇੰਡੀਆ ਟੀਮ 'ਚ ਸਿਲੈਕਟ ਹੋਏ ਆ। ਬਾਅਦ 'ਚ ਉਹਨੇ ਸੀਨੀਅਰ ਇੰਡੀਆ ਟੀਮ ਸਿਲੈਕਸ਼ਨ ਹੋਈ ਆ ਅਤੇ ਅੱਜ ਉਹ ਖੇਡ ਕੇ ਇਸ ਮੁਕਾਮ 'ਤੇ ਪਹੁੰਚੇ।
ਕਿੰਨੇ ਕੁ ਹੁਣ ਤੱਕ, ਜਿਸ ਤਰ੍ਹਾਂ ਹਨਾ ਜਰਮਨ ਦਾ ਨਾਮ ਤਾਂ ਪੂਰੀ ਦੁਨੀਆ ਜਾਣਦੀ ਹੈ ਹੁਣ ਹਨਾ, ਕਿੰਨੇ ਕੁ ਮੈਡਲ ਕਿੰਨੇ ਕੁ ਜਿੱਤ ਲਏ ਨੇ ਹੁਣ ਤੱਕ? ਘਰ ਦੇ ਵਿੱਚ ਹਨਾ ਲਗਾਏ ਹੋਣਗੇ, ਕਿੰਨੇ ਕੁ ਹੋ ਗਏ ਨੇ ਹੁਣ, ਗਿਣਤੀ ਹੈਗੀ ਕੋਈ?
ਨਹੀਂ, ਹੁਣ ਤੱਕ ਤੇ ਬੜੀ ਸਤਿਗੁਰ ਦੀ ਕਿਰਪਾ ਜੀ, ਬਹੁਤ ਹੀ ਮੈਡਲ ਉਹਨੇ ਅੱਜ ਤੱਕ ਜਿੱਤ ਲਏ ਆ। ਡੋਮੈਸਟਿਕ ਲੈਵਲ 'ਤੇ ਵੀ ਬਹੁਤ ਹਾਕੀ ਖੇਡੀ ਉਹਨੇ ਅਤੇ ਇੰਟਰਨੈਸ਼ਨਲ ਲੈਵਲ 'ਤੇ ਵੀ ਕਾਫੀ ਹਾਕੀ ਉਹਨੇ ਖੇਡੀ ਆ ਅਤੇ ਕਾਫੀ ਮੈਡਲ ਉਹਨੇ ਜਿੱਤ ਲਏ ਆ ਹੁਣ।
ਗਿਣਤੀ ਨਹੀਂ ਹੋਏਗੀ ਮੇਰੇ ਖਿਆਲ ਨਾਲ ਤਾਂ ਨਾ, ਘਰ ਦੇ ਵਿੱਚ ਜਿਸ ਤਰ੍ਹਾਂ ਮੈਡਲ ਲੱਗੇ ਹੋਣਗੇ, ਗਿਣਤੀ ਨਹੀਂ ਹੋਏਗੀ ਬਈ ਕਿੰਨੇ ਮੈਡਲ ਜਿੱਤ ਕੇ ਆ ਗਿਆ।
ਹਾਂਜੀ ਹਾਂਜੀ ਬਿਲਕੁਲ ਜੀ, ਇਹ ਤੇ ਹੁਣ ਗਿਣਤੀ ਕਰਨੀ ਮੁਸ਼ਕਿਲ ਹੋਈ ਸਾਨੂੰ ਵੀ ਕਿੰਨੇ ਮੈਡਲ ਜਿੱਤ ਲਏ ਉਹਨੇ। ਬੜੀ ਸਤਿਗੁਰ ਦੀ ਕਿਰਪਾ ਰਹੀ ਹੈ ਜੀ ਉੱਤੇ।
ਹਾਂਜੀ।
ਤੇ ਫੋਨ ਫੋਨ ਆ ਰਹੇ ਨੇ ਹੁਣ ਵਧਾਈਆਂ ਵਾਸਤੇ, ਜਦੋਂ ਤੋਂ ਮਿਲਿਆ ਅਵਾਰਡ ਮਿਲ ਗਿਆ ਬੇਟੇ ਨੂੰ ਹੈ, ਹੁਣ ਤਾਂ ਪੂਰਾ ਇਲਾਕੇ ਦੇ ਵਿੱਚ ਸ਼ਾਨ ਵੱਧ ਗਈ ਹੋਏਗੀ ਭਾਈ, ਕਹਿੰਦੇ ਹੋਣਗੇ ਕਿ ਵੀ ਬੇਟੇ ਨੇ ਪੂਰੇ ਮੁਹੱਲੇ ਦਾ ਹਨਾ, ਉੱਥੇ ਪੂਰੇ ਅੰਮ੍ਰਿਤਸਰ ਦਾ ਨਾਮ ਰੋਸ਼ਨ ਕਰਤਾ।
ਬਿਲਕੁਲ ਜੀ, ਬਿਲਕੁਲ। ਸਾਰੇ ਬਹੁਤ ਫੋਨ ਆਉਣ ਡਿਆ ਜੀ, ਤੇ ਸਾਰੇ ਜਿੰਨੇ ਵੀ ਯਾਰ ਦੋਸਤ, ਸੱਜਣ ਮਿੱਤਰ, ਜਿੰਨੇ ਵੀ ਸਾਰੇ ਇਲਾਕੇ ਦੇ ਲੋਕ ਆ, ਸਾਰੇ ਵਧਾਈਆਂ ਦੇਣ ਡਏ ਆ।
ਕਿੰਨੇ ਕੁ ਫੋਨ ਆਉਂਦੇ ਪਏ ਨੇ?
ਤੇ ਉਹਨੇ ਸਾਡਾ ਨਾਂ ਰੋਸ਼ਨ ਕੀਤਾ, ਸਾਡੇ ਪਿੰਡ ਦਾ ਨਾਂ ਰੋਸ਼ਨ ਕੀਤਾ, ਸਾਡੇ ਇਲਾਕੇ ਦਾ ਨਾਂ ਰੋਸ਼ਨ ਕੀਤਾ, ਸਾਡੇ ਜ਼ਿਲ੍ਹੇ ਦਾ, ਸਾਡੇ ਪੰਜਾਬ ਦਾ ਨਾਂ ਰੋਸ਼ਨ ਕੀਤਾ। ਬਿਲਕੁਲ।
ਪਹਿਲਾਂ ਅ, ਰੋਕਦੇ ਹੁੰਦੇ ਸੀਗੇ ਕਿ ਭਾਈ ਬੇਟੇ ਨੂੰ ਸ਼ੁ- ਸ਼ੁਰੂਆਤੀ ਜਦੋਂ ਸ਼ੁਰੂ ਕੀਤੀ ਸੀਗੀ ਕਿ ਭਾਈ ਤੂੰ ਇਹ ਨਾ ਕਰ?
ਬਿਲਕੁਲ ਸਰ, ਪਹਿਲਾਂ ਤਾਂ ਮਾਂ ਪਿਓ ਨੂੰ ਇਹ ਹੁੰਦਾ ਵੀ ਬੱਚਾ ਪੜ੍ਹਾਈ ਵਿੱਚ ਜਿਹੜਾ ਵਾ ਉਹ ਕੋਈ ਬਣੇ, ਇੱਕ ਤਰੱਕੀ ਕਰੇ, ਤੇ ਪਰ ਉਹ ਸਤਿਗੁਰ ਨੂੰ ਪਤਾ ਕਿਹੜੇ ਪਾਸੇ ਉਹਨਾਂ ਲੈ ਜਾਣਾ ਉਹਨਾਂ ਨੇ, ਠੀਕ ਹੈ ਨਾ, ਕਿਹੜੇ ਪਾਸੇ ਤਰੱਕੀ ਕਰਨੀ ਹੈ। ਤੇ ਅਸੀਂ ਕਹਿੰਦੇ ਬੜੀ ਗੁਰੂ ਮਹਾਰਾਜ ਦੀ ਮਿਹਰ ਹੋਈ ਆ ਤੇ ਜਿਹੜਾ ਇਸ ਮੁਕਾਮ 'ਤੇ ਪਹੁੰਚਾ ਹੈ।
ਹੂੰ।
ਹਾਂਜੀ।
ਅੱਜ ਤੁਸੀਂ ਕਹਿ ਰਹੇ ਹੋ ਜਿਸ ਤਰ੍ਹਾਂ ਨਾ ਪਹਿਲਾਂ ਰੋਕਦੇ ਹੁੰਦੇ ਸੀ ਕਿ ਭਾਈ ਹਨਾ ਵੀ ਪੜ੍ਹਾਈ ਵੱਲ ਧਿਆਨ ਦੇ ਲਾ, ਅੱਜ ਜਦੋਂ ਇਹ ਹੋ ਗਿਆ, ਸਾਰਾ ਕੁਝ ਹੋ ਗਿਆ ਨਾ, ਸਭ ਕੁਝ ਪਤਾ ਚੱਲ ਰਿਹਾ, ਤੇ ਅੱਜ ਕਿਸ ਤਰ੍ਹਾਂ ਦਾ?
ਬਿਲਕੁਲ, ਬੜੀ ਖੁਸ਼ੀ ਹੋ ਰਹੀ ਆ, ਠੀਕ ਹੈ। ਮਾਂ ਪਿਓ ਦਾ ਇਹੀ ਹੁੰਦਾ ਬੱਚੇ ਨੂੰ, ਬੱਚੇ ਦਾ ਕਰੈਕ ਮਤਲਬ ਫਿਊਚਰ ਜਿਹੜਾ ਚੰਗਾ ਬਣੇ, ਠੀਕ ਨੀ। ਤੇ ਬਾਕੀ ਸਤਿਗੁਰ ਦੀ ਮਿਹਰ ਹੁੰਦੀ, ਉਹਨਾਂ ਪਤਾ ਨਹੀਂ ਕੀ ਉਹਨਾਂ ਸੋਚਿਆ ਹੁੰਦਾ, ਹੁੰਦਾ ਉਹੀ ਜੋ ਪਰਮਾਤਮਾ ਨੇ ਕਰਨਾ, ਸਾਡੇ ਸੋਚਿਆ ਕੁਛ ਨਹੀਂ ਹੁੰਦਾ। ਹਾਂਜੀ।
ਤੇ ਪੜ੍ਹਾਈ ਦੇ ਵਿੱਚ ਕਿਸ ਤਰ੍ਹਾਂ ਦਾ ਸੀਗਾ ਜਰਮਨ ਸ਼ੁਰੂ ਤੋਂ?
ਪੜ੍ਹਾਈ ਦੇ ਵਿੱਚ ਵੀ ਬਿਲਕੁਲ, ਪੜ੍ਹਾਈ ਦੇ ਵਿੱਚ ਬਹੁਤ ਹੀ ਹੁਸ਼ਿਆਰ ਰਿਹਾ ਉਹ ਸ਼ੁਰੂ ਤੋਂ ਹੀ ਨਾ। ਜਿੰਨੀ ਉਹਦੀ ਲਗਨ ਖੇਡਾਂ ਦੇ ਵਿੱਚ ਸੀ, ਉਨੀ ਉਹਦੀ ਪੜ੍ਹਾਈ ਦੇ ਵਿੱਚ ਵੀ ਰੁਚੀ ਸੀ ਉਨੀ ਸੀ। ਤੇ ਕਦੀ ਵੀ ਉਹਨੇ ਇਹੋ ਜਿਹਾ ਉਲਾਂਭਾ ਨਹੀਂ ਆਉਣ ਦਿੱਤਾ ਵੀ ਉਹ ਕਦੇ ਪੜ੍ਹਾਈ ਦੇ ਵਿੱਚ ਮਾੜਾ ਰਿਹਾ ਹੋਵੇ। ਤੇ ਮਤਲਬ ਉਹਨੇ ਕਲਾਸ ਦੇ ਵਿੱਚੋਂ ਫਸਟ ਸੈਕਿੰਡ ਡਿਵੀਜ਼ਨ, ਉੱਥੇ ਵੀ ਕੰਪੀਟੀਸ਼ਨ ਸੀਗਾ ਉਹਦਾ, ਇੱਕ ਗੇਮ ਦੇ ਵਿੱਚ ਕੰਪੀਟੀਸ਼ਨ ਤੇ ਪੜ੍ਹਾਈ ਦੇ ਵਿੱਚ ਕੰਪੀਟੀਸ਼ਨ ਰਿਹਾ ਉਹਦਾ, ਤੇ ਪੜ੍ਹਾਈ ਦੇ ਵਿੱਚ ਵੀ ਬਹੁਤ ਵਧੀਆ ਰਿਹਾ।
ਜਿਸ ਤਰ੍ਹਾਂ ਹਾਕੀ ਖਿਡਾਰੀ ਹੈ ਨਾ ਜਰਮਨ, ਕਿੰਨੇ ਕੁ ਇਕਵਿਪਮੈਂਟਸ ਹੁਣ ਤੱਕ ਸ਼ੁਰੂ ਤੋਂ ਲੈ ਕੇ ਹੁਣ ਤੱਕ ਖਰੀਦੇ ਫਿਰ?
<laughs> ਕਾਫੀ ਕੀਤੀ ਹੈ ਜੀ ਉਹਨੇ, ਤੇ ਇਹ ਤੇ ਹੁਣ ਗਿਣਤੀ ਨਹੀਂ ਕਰ ਸਕਦੇ, ਤੋਂ ਵੀਹ ਬਾਈ ਸਾਲ ਦਾ ਸਫ਼ਰ ਬੜਾ ਲੰਮਾ ਸਫ਼ਰ ਆ, ਠੀਕ ਹੈ, ਜਦੋਂ ਦਾ ਲੱਗਾ ਵਾ ਤੇ ਉਦੋਂ ਦਾ ਹੀ ਮਤਲਬ ਉਹਦੇ ਨਾਲ ਹੀ ਦਾ ਚੱਲੀ ਜਾਣ ਡਿਆ ਕੰਮ ਸਾਰਾ ਜੀ।
ਜਿਸ ਤਰ੍ਹਾਂ ਹਨਾ ਸਵੇਰੇ ਜਾਂਦਾ ਸੀਗਾ ਪ੍ਰੈਕਟਿਸ ਕਰਨ ਜਰਮਨ ਹਨਾ, ਰਾਤੀ ਵੀ ਕਈ ਵਾਰ ਲੇਟ ਆਉਂਦਾ ਹੋਏਗਾ, ਉਡੀਕ ਕਰਦੇ ਹੁੰਦੇ ਸੀਗੇ ਫਿਰ ਵੀ ਕਦੋਂ ਆਏਗਾ? ਜਿਸ ਤਰ੍ਹਾਂ ਨਾ ਮਾਪਿਆਂ ਨੂੰ ਤਾਂ ਫਿਕਰ ਰਹਿੰਦੀ ਹੈ ਕਿ ਬੇਟਾ ਕਦੋਂ ਆਉਣਾ ਘਰੇ।
ਨਹੀਂ, ਮੇਰੀ ਤਾਂ ਪੱਕੀ ਡਿਊਟੀ ਹੁੰਦੀ ਸੀ, ਜੇ ਰਾਤ ਨੂੰ ਲੇਟ ਹੋਣਾ ਤੇ ਉੱਥੋਂ ਤਾਂ ਉਹਨਾਂ ਚਿਰ ਗਰਾਊਂਡ 'ਚ ਹੀ ਰਹਿਣਾ, ਨਾਲ ਬੈਠਣਾ ਪੈਂਦਾ ਸੀਗਾ, ਨਾਲ ਹੀ ਰਹਿਣਾ ਪੈਂਦਾ ਸੀਗਾ।
ਨਾਲ ਹੀ ਰਹਿੰਦੇ ਸੀਗੇ।
ਉਹ ਸਮਾਂ ਬੜਾ ਖਰਾਬ ਸੀਗਾ, ਤੇ ਉਹਨਾਂ ਚਿਰ ਜੇ ਨਾ ਘਰ ਆ ਜਾਣਾ ਤਾਂ ਉਹਨਾਂ ਚਿਰ ਫਿਕਰ ਰਹਿੰਦਾ ਸੀ ਵੀ ਹੁਣ ਤੱਕ ਆਇਆ ਕਿਉਂ ਨਹੀਂ ਗਾ। ਤੇ ਉਦੋਂ ਨਾਲੋਂ ਇਹ ਚੰਗਾ ਵੀ ਗਰਾਊਂਡ 'ਚ ਹੀ ਬਹਿ ਜਾਣਾ, ਚੰਗੀ ਗੱਲ ਸੀ।
ਹਾਂਜੀ ਸਰ।
ਤੇ ਬਿਲਕੁਲ ਇਸ ਮੌਕੇ ਤੇ ਜਦੋਂ ਪਰਿਵਾਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਹੈ ਤੇ ਜਰਮਨ ਦਾ ਜਿਹੜਾ ਭਰਾ ਹੈ ਉਹ ਕੈਨੇਡਾ ਤੋਂ ਖਾਸ ਤੌਰ ਤੇ ਇਸ ਮੌਕੇ ਦੇ ਲਈ ਆਇਆ ਹੈ, ਕਿਉਂਕਿ ਭਰਾਵਾਂ ਦੇ ਵਿੱਚ ਪਿਆਰ ਹੈ, ਕਾਫੀ ਡੂੰਘਾ ਪਿਆਰ ਹੈ, ਕਿਉਂਕਿ ਬਚਪਨ ਤੋਂ ਲੈ ਕੇ ਨਾਲ ਰਹੇ ਨੇ, ਖੇਡੇ ਨੇ, ਇਕੱਠੇ ਵੱਡੇ ਹੋਏ ਨੇ। ਤਾਂ ਅੱਜ ਪਰਿਵਾਰ ਦੇ ਵਿੱਚ ਜਿੱਥੇ ਖੁਸ਼ੀਆਂ ਦਾ ਮਾਹੌਲ ਹੈ, ਉੱਥੇ ਹੀ ਜਰਮਨਪ੍ਰੀਤ ਦੇ ਜਿਹੜੇ ਭਰਾ ਨੇ ਉਹ ਸਾਡੇ ਨਾਲ ਨੇ। ਸੰਦੀਪ, ਕਿਸ ਤਰ੍ਹਾਂ ਦਾ ਲੱਗ ਰਿਹਾ ਅੱਜ ਭਰਾ ਨੇ ਪੂਰੀ ਦੁਨੀਆ ਦੇ ਵਿੱਚ ਬੱਲੇ ਬੱਲੇ ਕਰਵਾਤੀ ਹੈ ਨਾ?
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਮੈਂ ਸੋਚਦਾ ਕਿ ਉਹਨਾਂ ਨੇ ਜਿੰਨੀ ਮਿਹਨਤ ਕੀਤੀ ਆ ਅਤੇ ਉਹਦਾ ਮੁੱਲ ਪੈ ਗਿਆ ਅਤੇ ਬਹੁਤ ਜ਼ਿਆਦਾ ਖੁਸ਼ੀ।
ਤੁਸੀਂ ਤਾਂ ਨਾਲ ਰਹੇ ਹੋ ਹਨਾ ਬਚਪਨ ਤੋਂ, ਕਿੰਨੀ ਕੁ ਲੜਾਈਆਂ ਹੁੰਦੀਆਂ ਸੀਗੀਆਂ ਛੋਟੇ ਹੁੰਦੇ ਤੋਂ ਲੈ ਕੇ ਹਨਾ, ਇਕੱਠੇ ਪੜ੍ਹਨਾ?
ਲੜਾਈਆਂ ਜੀ, ਲੜਾਈਆਂ ਬਹੁਤ ਭਰਾਵਾਂ 'ਚ ਤੁਹਾਨੂੰ ਪਤਾ ਛੋਟੀਆਂ ਮੋਟੀਆਂ ਹੁੰਦੀਆਂ ਰਹਿੰਦੀਆਂ ਅਤੇ ਵੱਡਾ ਭਰਾ ਹੈ ਅਤੇ ਸੁਣਨੀ ਵੀ ਪੈਂਦੀ ਆ, ਡਾਂਟ ਵੀ ਦਿੰਦਾ ਕਦੀ ਕਦੀ, ਚਲੋ ਹੱਥ ਵੀ ਆਪਣਾ ਵੀ ਕੁੱਟ ਕੱਟ ਵੀ ਲੈਂਦੇ ਹੁੰਦੇ ਸੀ ਅਤੇ ਪਰ ਇਹ ਹੈ ਕਿ ਸਾਡਾ ਪਿਆਰ ਵੀ ਬਹੁਤ ਹੈ ਅਤੇ ਇੱਕ ਦੂਜੇ ਬਿਨਾਂ ਅਸੀਂ ਸਾਥ ਨਹੀਂ ਕਰਦੇ ਬਿਲਕੁਲ ਵੀ, ਇੱਕ ਦੂਜੇ ਦਾ ਪੂਰਾ ਸਾਥ ਵੀ ਦਿੰਦੇ ਹਾਂ ਅਤੇ ਹਰ ਟਾਈਮ 'ਤੇ ਨਾਲ ਖੜ੍ਹਦੇ ਇੱਕ ਦੂਜੇ ਦੇ।
ਤੇ ਜਦੋਂ ਪਤਾ ਲੱਗਾ ਕਿ ਭਾਈ ਭਰਾ ਨੂੰ ਐਡਾ ਵੱਡਾ ਅਵਾਰਡ ਮਿਲ ਰਿਹਾ ਨਾ, ਪਹਿਲਾਂ ਵੀ ਕਈ ਅਜਿਹੇ ਮੁਕਾਮ ਹਾਸਿਲ ਕੀਤੇ ਸੀਗੇ, ਕਈ ਮੈਡਲ ਹਨਾ ਜਿੱਤੇ ਸੀਗੇ, ਤੇ ਜਦੋਂ ਪਤਾ ਲੱਗਾ ਕਿ ਭਾਈ ਅਰਜੁਨ ਅਵਾਰਡ ਮਿਲ ਰਿਹਾ ਨਾ, ਤੇ ਨਾਲ ਦੇ ਨਾਲ ਬੈਗ ਪੈਕ ਕਰ ਲਿਆ ਸੀਗਾ ਕਿ ਭਾਈ ਹੁਣ ਇੰਡੀਆ ਜਾਣਾ ਹੈ?
ਹਾਂਜੀ, ਮੈਂ ਉਦੋਂ ਆਪਣਾ ਉੱਥੇ ਵੈਨਕੂਵਰ ਕੈਨੇਡਾ ਵਿੱਚ ਸੀ ਅਤੇ ਇੱਦਾਂ ਹੀ ਨਿਊਜ਼ ਆਈ, ਪਤਾ ਲੱਗਾ ਕਿ ਅਵਾਰਡ ਦੇ ਲਈ ਇਹਨਾਂ ਨੂੰ ਕਿ ਇਹਨਾਂ ਦਾ ਨੋਮੀਨੇਟ ਹੋ ਗਏ ਨੇ, ਇਹਨਾਂ ਦਾ ਨਾਂ ਆ ਗਿਆ। ਅਤੇ ਸਭ ਤੋਂ ਪਹਿਲਾਂ ਮੈਂ ਆਪਣੇ ਇੱਕ ਮੇਰਾ ਬ੍ਰਦਰ ਉੱਥੇ, ਅਸੀਂ ਦੋਵਾਂ ਨੇ ਸਲਾਹ ਕੀਤੀ ਕਿ ਨਹੀਂ ਹੁਣ ਇੰਡੀਆ ਜਾਣਾ, ਭਰਾ ਨੂੰ ਮਿਲਣਾ ਆਪਾਂ, ਉੱਥੇ ਨਾਲ ਜਾ ਕੇ ਖੜ੍ਹਨਾ ਉਹਦੇ। ਅਤੇ ਮੈਂ ਅਤੇ ਫਾਦਰ ਸਾਹਿਬ ਉੱਥੇ ਉਸ ਟਾਈਮ ਨਾਲ ਸੀ, ਰਾਸ਼ਟਰਪਤੀ ਭਵਨ ਵਿੱਚ ਅਸੀਂ ਇਕੱਠੇ ਸੀ ਜਦੋਂ ਅਵਾਰਡ ਮਿਲ ਰਿਹਾ ਸੀ ਅਤੇ ਬੜਾ ਹੀ ਖੁਸ਼ੀ ਹੋਈ ਉਦੋਂ। ਬਸ ਇਹ ਸੀ ਕਿ ਹਾਂ ਹੁਣ ਜਾ ਵੀ ਇੰਡੀਆ ਜਾ ਕੇ ਅਤੇ ਭਰਾ ਦੇ ਨਾਲ ਮੈਂ ਵੀ ਇਸ ਪੁਰਸਕਾਰ ਲਈ ਜ਼ਰੂਰ ਜਾਣਾ ਅਤੇ ਉਹ ਫਿਰ ਅਸੀਂ ਆਏ ਹਾਂ ਅਤੇ ਹੁਣ ਬਹੁਤ ਹੀ ਖੁਸ਼ ਹਾਂ ਜੀ।
ਹੂੰ ਹੂੰ ਇਸ ਤਰ੍ਹਾਂ ਇਕੱਠੇ ਪੜ੍ਹਦੇ ਹੁੰਦੇ ਸੀ ਨਾ ਬਚਪਨ ਦੇ ਵਿੱਚ, ਲੜਾਈਆਂ ਵੀ ਹੁੰਦੀਆਂ ਹੋਣਗੀਆਂ ਸਕੂਲ ਦੇ ਵਿੱਚ ਫਿਰ ਇਕੱਠੇ?
ਸਕੂਲ ਦੇ ਵਿੱਚ ਤਾਂ ਨਹੀਂ ਜੀ ਇੰਨੀਆਂ, ਕਿਉਂਕਿ ਉਹ ਮੇਰੇ ਤੋਂ ਵੱਡੇ ਸੀ, ਵੱਡੀ ਕਲਾਸ ਦੇ ਵਿੱਚ ਸੀ, ਪਰ ਜਦੋਂ ਕਿਤੇ ਮੈਨੂੰ ਲੋੜ ਪੈਂਦੀ ਸੀ ਤਾਂ ਉਹ ਜ਼ਰੂਰ ਨਾਲ ਆ ਕੇ ਖੜ੍ਹਦੇ ਸੀ। ਕਿਤੇ ਮੈਂ ਕੋਈ ਸਕੂਲ 'ਚ ਇਹੋ ਜਿਹਾ ਕੰਮ ਕਰ ਦੇਣਾ ਜਾਂ ਸ਼ਰਾਰਤ ਕਰ ਦੇਣੀ ਤਾਂ ਪ੍ਰਿੰਸੀਪਲ ਨੇ ਜਦੋਂ ਫੋਨ ਕਰਨਾ, ਉਹਨਾਂ ਨੇ ਕਹਿਣਾ ਕਿ ਆਪਣੇ ਘਰ ਦੇ ਸੱਦ ਕੇ ਲਿਆਓ। ਮੈਂ ਕਦੀ ਘਰ ਦੇ ਨਹੀਂ ਸੱਦ ਕੇ ਲਿਆਂਦੇ, ਮੈਂ ਹਮੇਸ਼ਾ ਆਪਣੇ ਭਰਾ ਨੂੰ ਵੀ ਕਿਹਾ ਵੀ ਆ ਉੱਥੇ ਮਿਲ ਲਾ ਮਾੜਾ ਜਾਣ ਕੇ। ਅਤੇ ਉਹ ਕਿ ਹਮੇਸ਼ਾ ਉਹਨਾਂ ਨੇ ਫਿਰ ਜੋ ਮੈਨੂੰ ਗਾਲਾਂ ਪੈਣੀਆਂ ਸੀ, ਜੋ ਫਿਰ ਉਹਨਾਂ ਵਿਚਾਰਿਆਂ ਨੇ ਆਪਣੇ 'ਤੇ ਸਹਿ ਲੈਣੀ ਹੈ। ਕਿਤੇ ਕੋਈ ਪੁੱਠਾ ਕੰਮ ਹੋ ਜਾਣਾ ਅਤੇ ਮੈਂ ਕਹਿਣਾ ਵੀ ਵੀਰ ਹੁਣ ਤੂੰ ਸਾਂਭ ਲਾ।
ਮਤਲਬ ਅੱਧੋ ਅੱਧ ਹੋ ਜਾਂਦੀਆਂ ਸੀਗੀਆਂ।
ਬਸ ਅੱਧੋ ਅੱਧ ਨਹੀਂ, ਅੱਧੋ ਅੱਧ ਨਹੀਂ, ਉਹ ਸਾਰਾ ਆਪਣੇ 'ਤੇ ਲੈ ਲੈਂਦੇ ਸੀ ਬਲੇਮ ਮੇਰਾ ਅਤੇ ਮੈਨੂੰ ਬਚਾ ਲੈਂਦੇ ਹੁੰਦੇ ਸੀ, ਕਿਉਂਕਿ ਮੈਂ ਛੋਟਾ ਸੀ, ਫਿਰ ਲਾਡਲਾ ਸੀ ਉਹਨਾਂ ਦਾ ਅਤੇ ਮੈਨੂੰ ਹਮੇਸ਼ਾ ਬਚਾਉਂਦੇ ਰਹੇ।
ਹੂੰ। ਤੇ ਜਦੋਂ ਹੁਣ ਕੋਈ ਵੀ ਹੈ ਨਾ ਘਰ ਦੇ ਵਿੱਚ ਬੱਚਾ ਸ਼ਰਾਰਤ ਵਗੈਰਾ ਕਰਦਾ ਜਾਂ ਕੋਈ ਅਜਿਹੀ ਮੁਸ਼ਕਿਲ ਹੋ ਜਾਂਦੀ ਹੈ ਨਾ, ਉਹ ਕਈ ਵਾਰੀ ਮਾਪਿਆਂ ਨੂੰ ਦੱਸਣ ਵੇਲੇ ਸੰਗਦਾ ਹੈ ਕਿ ਭਈ ਦੱਸਾਂਗੇ ਤਾਂ ਗਾਲਾਂ ਪੈਣਗੀਆਂ। ਆਪਸ ਦੇ ਵਿੱਚ ਸਾਂਝੀਆਂ ਹੁੰਦੀਆਂ ਸੀਗੀਆਂ ਫਿਰ ਉਹ ਗੱਲਾਂ?
ਹਾਂਜੀ, ਅਸੀਂ ਦੋ ਤਿੰਨ ਸਾਲ ਰੂਮ ਵੀ ਸ਼ੇਅਰ ਕੀਤਾ ਹੋਸਟ ਜਲੰਧਰ ਸੁਰਜੀਤ ਹਾਕੀ ਅਕੈਡਮੀ ਦੇ ਵਿੱਚ, ਤੇ ਬੜੇ ਕੰਮ ਇਹੋ ਜਿਹੇ ਹੋ ਜਾਣੇ ਕਿ ਮੈਂ ਹੁਣ ਹਰ ਚੀਜ਼ ਘਰੇ ਨਹੀਂ ਦੱਸ ਸਕਦਾ, ਫਿਰ ਉਹ ਉਹ ਆਪੇ ਡੀਲ ਕਰ ਲੈਂਦੇ ਸੀ, ਬਾਹਰੋਂ ਬਾਹਰ ਹੀ ਸਾਰਾ ਕੁਛ ਹੋ ਜਾਂਦਾ ਸੀ। ਤੇ ਮੈਨੂੰ ਬਹੁਤ ਸੁੱਖ ਆ ਜੀ ਇਸ ਚੀਜ਼ ਦਾ। ਹੁਣ ਵੀ ਕਦੇ ਮੈਨੂੰ, ਮੈਂ ਕੈਨੇਡਾ 'ਚ ਰਹਿੰਦਾ, ਕਿਤੇ ਮੈਨੂੰ ਪੈਸੇ ਧੇਲੇ ਦੀ ਲੋੜ ਪੈ ਜੇ ਜਾਂ ਕਿਸੇ ਵੀ ਚੀਜ਼ ਦੀ ਕਦੇ ਹੈਲਪ ਦੀ ਲੋੜ ਪੈ ਜੇ ਤਾਂ ਹਮੇਸ਼ਾ ਮੈਂ ਉਹਨੂੰ ਫੋਨ ਕਰਦਾ ਵੀਰ ਨੂੰ, ਮੈਂ ਕਹਿਣਾ ਵੀ ਬਸ ਆਹ ਕੰਮ ਹੋ ਗਿਆ, ਚਾਹੀਦੇ ਆ, ਤੇ ਉਹ ਆਪੇ ਸੈਟਲਮੈਂਟ ਕਰ ਲੈਂਦੇ ਹੁੰਦੇ ਸੀ। ਮੈਨੂੰ ਕੋਈ ਟੈਨਸ਼ਨ ਨਹੀਂ ਦਿੱਤੀ ਉਹਨਾਂ ਨੇ, ਤੇ ਹੁਣ ਵੀ ਬਹੁਤ ਸੁੱਖ ਆ ਜੀ ਭਰਾ ਨੂੰ।
ਹੂੰ। ਤੁਸੀਂ ਤਾਂ ਦੇਖਿਆ ਹੋਵੇਗਾ ਛੋਟੇ ਹੁੰਦੇ ਤੋਂ ਹਨਾ, ਜਰਮਨ ਨੇ ਕਿੰਨੀ ਕੁ ਮਿਹਨਤ ਕੀਤੀ ਹੈ ਹਨਾ, ਕਿੰਨੀਆਂ ਕੁ ਮੁਸ਼ਕਿਲਾਂ ਉਸ ਨੂੰ ਇਸ ਸਫ਼ਰ ਦੇ ਵਿੱਚ ਆਈਆਂ।
ਮੁਸ਼ਕਿਲਾਂ ਤਾਂ ਬਹੁਤ ਆਈਆਂ ਜੀ। ਮੈਂ ਆਪ ਵੀ ਉਹਨਾਂ ਨੂੰ ਦੇਖਿਆ ਮਿਹਨਤ ਕਰਦਿਆਂ, ਤੇ ਉਹਨਾਂ ਦੀ ਇਸ ਮਿਹਨਤ ਸਦਕਾ ਹੀ ਜੋ ਵੀ ਪਰਮਾਤਮਾ ਉਹਨਾਂ ਨੂੰ ਫ- ਫਲ ਮਿਲ ਰਿਹਾ। ਤੇ ਉਹਨਾਂ ਨੇ ਮਿਹਨਤ ਬਹੁਤ ਹੀ ਜ਼ਿਆਦਾ ਕੀਤੀ। ਉਹਨਾਂ ਨੇ ਇੱਕ ਦਿਨ ਨਹੀਂ ਵੇਖਿਆ, ਰਾਤ ਨਹੀਂ ਵੇਖਿਆ, ਤੇ ਐਕਸਟਰਾ ਪ੍ਰੈਕਟਿਸ ਬਹੁਤ ਜ਼ਿਆਦਾ ਕਰਦੇ ਸੀ। ਤੇ ਉਹ ਇਹ ਉਹਨਾਂ ਦੀ ਥਿੰਕਿੰਗ ਇਹ ਸੀ ਕਿ ਅਸੀਂ ਟੈਲੈਂਟਡ ਨਹੀਂ ਹੈਗੇ, ਪਰ ਅਸੀਂ ਹਾਰਡ ਵਰਕ ਕਰਾਂਗੇ ਤਾਂ ਅਸੀਂ ਟੈਲੈਂਟ ਨੂੰ ਬੀਟ ਕਰ ਸਕਦੇ ਹਾਂ। ਉਹ ਮੈਨੂੰ ਹਮੇਸ਼ਾ ਇੱਦਾਂ ਹੀ ਕਹਿੰਦੇ ਹੁੰਦੇ ਸੀ ਕਿ ਆਪਾਂ ਨੂੰ ਮਿਹਨਤ ਵੱਧ ਕਰਨੀ ਪੈਣੀ ਬਾਕੀਆਂ ਨਾਲੋਂ, ਕਿਉਂਕਿ ਅਸੀਂ ਇੰਨੇ ਚੰਗੇ ਪਲੇਅਰ ਨਹੀਂ ਸੀ। ਪਰ ਉਹਨਾਂ ਨੇ ਇੱਦਾਂ ਹੀ ਮਿਹਨਤ ਕਰਕੇ ਤੇ ਉਹ ਅੱਜ ਟੈਲੈਂਟਡ ਬਣ ਗਏ ਨੇ, ਤੇ ਮੈਂ ਸੋਚਦਾ ਕਿ ਉਹਨਾਂ ਦੀ ਇਸ ਹਾਰਡ ਵਰਕ ਨੇ ਉਹਨਾਂ ਨੂੰ ਸਾਰਾ ਕੁਛ ਮੁੱਲ ਮੋੜਤਾ।
ਹੂੰ, ਬਿਲਕੁਲ ਮੁੱਲ ਮੋੜਿਆ ਮਾਪਿਆਂ ਦਾ ਹਨਾ। ਤੇ ਕਿੰਨੀ ਕੁ ਮਿਹਨਤ ਕਰਦੇ ਸੀਗੇ ਇੱਕ ਦਿਨ ਦੇ ਵਿੱਚ ਜਰਮਨ?
ਇੱਦਾਂ ਸੀ ਕਿ ਦੋ ਸੈਸ਼ਨ ਤਾਂ ਕੋਚਾਂ ਵੱਲੋਂ ਲੱਗਦੇ ਹੁੰਦੇ ਸੀ, ਇੱਕ ਮੋਰਨਿੰਗ ਸੈਸ਼ਨ ਹੁੰਦਾ ਸੀ, ਇੱਕ ਈਵਨਿੰਗ ਸੈਸ਼ਨ ਹੁੰਦਾ ਸੀ। ਮੋਰਨਿੰਗ ਸੈਸ਼ਨ ਤੋਂ ਪਹਿਲਾਂ ਇੱਕ ਐਕਸਟਰਾ ਸੈਸ਼ਨ ਉਹ ਆਪਣਾ ਲਾਉਂਦੇ ਸੀ, ਤੇ ਫਿਰ ਉਸ ਤੋਂ ਬਾਅਦ ਈਵਨਿੰਗ ਸੈਸ਼ਨ ਤੋਂ ਬਾਅਦ ਇੱਕ ਐਕਸਟਰਾ ਸੈਸ਼ਨ ਲਾਉਂਦੇ ਹੁੰਦੇ ਸੀ। ਕਈ ਵਾਰੀ ਤੇ ਕਿਉਂਕਿ ਹੋਸਟਲ ਦੇ ਵਿੱਚ ਰਹਿੰਦੇ ਹਾਂ, ਇੱਕ ਟਾਈਮ ਹੀ ਹੁੰਦਾ ਰੋਟੀ ਰਾਟੀ ਖਾਣ ਦਾ ਜੀ, ਉਹ ਕਈ ਵਾਰੀ ਟਾਈਮ ਵੀ ਸਾਡਾ ਟੱਪ ਜਾਂਦਾ ਹੁੰਦਾ ਸੀ, ਤੇ ਉਹਨਾਂ ਨੇ ਮੈਸ ਬੰਦ ਕਰ ਦੇਣੀ, ਤੇ ਰੋਟੀ ਵੀ ਕਈ ਵਾਰੀ ਬਸ ਇੱਦਾਂ ਹੀ ਸਾਰ ਲੈਣਾ ਵੀ ਚੱਲ ਕੋਈ ਗੱਲ ਨਹੀਂ, ਸਵੇਰੇ ਫਿਰ ਖਾ ਲਾਂਗੇ। ਤੇ ਮਿਹਨਤ ਬਹੁਤ ਜ਼ਿਆਦਾ ਕੀਤੀ ਹੈ ਜੀ, ਪਰਮਾਤਮਾ ਦਾ ਨਾਮ ਬਹੁਤ ਲਿਆ ਜੀ, ਤੇ ਪਰਮਾਤਮਾ ਨੇ ਹੀ ਮਿਹਨਤ ਕਰਵਾਈ, ਤੇ ਅੱਜ ਪਰਮਾਤਮਾ ਨੇ ਸਾਰੀ ਕਿਰਪਾ ਕੀਤੀ ਹੈ ਜੀ।
ਕੁੱਲ ਕਿੰਨੇ ਘੰਟੇ ਦੀ ਮਿਹਨਤ ਹੁੰਦੀ ਸੀ, ਜਿਸ ਤਰ੍ਹਾਂ ਤੁਸੀਂ ਕਿਹਾ ਇੱਕ ਸੈਸ਼ਨ ਹਨਾ, ਕਿੰਨੇ ਕੁ ਘੰਟੇ ਦੀ ਮਿਹਨਤ ਹੁੰਦੀ ਸੀ ਇੱਕ ਦਿਨ ਦੇ?
ਮੈਂ ਸੋਚਦਾ ਕਿ ਤਿੰਨ ਘੰਟਿਆਂ ਦਾ ਸੈਸ਼ਨ ਸ਼ਾਮਾਂ ਦਾ ਉਹਨਾਂ ਦਾ ਕੋਚਾਂ ਦਾ ਹੁੰਦਾ ਸੀ, ਫਿਰ ਐਕਸਟਰਾ ਇੱਕ ਘੰਟਾ ਆਪਣਾ ਲਾਉਣਾ। ਸਵੇਰੇ ਪੰਤਾਲੀ ਮਿੰਟ ਦਾ ਹੁੰਦਾ ਸੀ, ਤੇ ਉਹਦੇ 'ਚ ਵੀ ਉਸ ਤੋਂ ਪਹਿਲਾਂ ਇੱਕ ਉਹਨਾਂ ਨੇ ਘੰਟਾ ਆਪਣਾ ਲਾਉਣਾ। ਸੋ ਛੇ ਸੱਤ ਘੰਟੇ ਦਾ ਦਿਨ 'ਚ ਉਹ ਆਪਣਾ ਕਰਦੇ ਸੀ, ਤੇ ਪਲੱਸ ਕਈ ਵਾਰੀ ਦੁਪਹਿਰੇ ਉਹਨਾਂ ਨੇ ਆਪਣਾ ਜਿਮ ਸੈਸ਼ਨ ਅਲੱਗ ਲਾਉਣਾ। ਤੇ ਹੁਣ ਜਿਵੇਂ ਉਹ ਇੰਡੀਆ ਟੀਮ ਦੇ ਵਿੱਚ ਨੇ, ਉੱਥੇ ਉਹਨਾਂ ਦੇ ਚਾਰ ਚਾਰ ਸੈਸ਼ਨ ਵੀ ਹੋ ਜਾਂਦੇ ਕਈ ਵਾਰੀ, ਕਿਉਂਕਿ ਕਈ ਵਾਰੀ ਉਹਨਾਂ ਦੇ ਲਾਈਕ ਬਹੁਤ ਬਿਜ਼ੀ ਸਕੈਜੂਲ ਹੁੰਦਾ ਸੀ ਹਮੇਸ਼ਾ ਉਹਨਾਂ ਦਾ, ਤੇ ਉਹਦੇ 'ਚ ਵੀ ਉਹਨਾਂ ਨੇ ਆਪਣਾ ਐਕਸਟਰਾ ਟਾਈਮ ਕੱਢ ਕੇ ਆਪਣੀ ਐਕਸਟਰਾ ਪ੍ਰੈਕਟਿਸ ਟਾਈਮ ਹਮੇਸ਼ਾ ਕੱਢਣਾ। ਤੇ ਇਸੇ ਗੱਲੋਂ ਹੀ ਮੈਂ ਸੋਚਦਾ ਕਿ ਵੀ ਪਰਮਾਤਮਾ ਇਸੇ ਚੀਜ਼ ਵੇਖ ਖੁਸ਼ ਹੋਇਆ, ਤੇ ਉਹਨਾਂ ਨੇ ਸਾਡੇ 'ਤੇ ਇੰਨੀ ਕਿਰਪਾ ਕੀਤੀ, ਸਾਡੇ ਏਡਾ ਵੱਡਾ ਸਾਨੂੰ ਇੱਕ ਹੀਰਾ ਸਾਡੇ ਪਰਿਵਾਰ ਦੇ ਵਿੱਚ ਮਹਾਰਾਜ ਨੇ ਕਿਰਪਾ ਕੀਤੀ ਕਿ ਇਸ ਹੀਰੇ ਨੂੰ ਤਰਾਸ਼ ਕੇ ਉਹਨਾਂ ਨੇ ਆਪੇ ਹੀ ਸਭ ਕੁਛ ਵਧੀਆ ਵਧੀਆ ਹੋ ਗਿਆ ਜੀ। ਅਵਾਰਡ ਮਿਲ ਗਏ। ਇਹ ਅਵਾਰਡ ਅਸੀਂ ਇੱਕ ਟਾਈਮ 'ਤੇ ਕਦੀ ਸੁਣਦੇ ਹੁੰਦੇ ਸੀ ਅਤੇ ਅੱਜ ਘਰੇ ਮੈਂ ਆਪ ਕੱਲ੍ਹ ਲੈ ਕੇ ਆਇਆ ਜੀ, ਮੈਨੂੰ ਯਕੀਨ ਨਹੀਂ ਹੁੰਦਾ, ਟ੍ਰੇਨ 'ਚ ਕੱਲ੍ਹ ਮੈਂ ਆਇਆ ਸੀ ਅਤੇ ਇਹ ਮੇਰੇ ਹੱਥ 'ਚ ਸੀ ਅਵਾਰਡ। ਅਤੇ ਬਹੁਤ ਹੀ ਜ਼ਿਆਦਾ ਉਹਨਾਂ ਨੇ ਮਿਹਨਤ ਕੀਤੀ ਹੈ ਅਤੇ ਇਸੇ ਗੱਲੋਂ ਉਹਨਾਂ ਦੀ ਲਗਨ ਨੂੰ ਵੇਖ ਕੇ ਪਰਮਾਤਮਾ ਨੇ ਉਹਨਾਂ ਨੂੰ ਵੀ ਸਾਰਾ ਕੁਝ ਦਿੱਤਾ ਜੀ।
ਤੇ ਬਿਲਕੁਲ ਪਰਿਵਾਰ ਬੜਾ ਮਾਣ ਕਰ ਰਿਹਾ ਜਰਮਨ ਦੇ ਉੱਪਰ, ਬਣਦਾ ਵੀ ਹੈ ਕਰਨਾ, ਕਿਉਂਕਿ ਅੱਜ ਜੋ ਮੁਕਾਮ ਉਹਨਾਂ ਨੇ ਹਾਸਲ ਕੀਤਾ ਹੈ, ਅਰਜੁਨ ਅਵਾਰਡ ਦੇ ਨਾਲ ਉਹਨਾਂ ਨੂੰ ਸਨਮਾਨਿਤ ਜਿਹੜਾ ਕੀਤਾ ਗਿਆ। ਤਾਂ ਮਾਸੀ ਜੀ ਹੋਣੀ ਵੀ ਨਾਲ ਨੇ ਉਹਨਾਂ ਦੇ, ਜਰਮਨ ਹੋਣਾ, ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਪਰਿਵਾਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਹੈ, ਹਰ ਇੱਕ ਮੈਂਬਰ ਜਿਹੜਾ ਹੈ ਖੁਸ਼ੀ ਮਨਾ ਰਿਹਾ ਹੈ, ਅੱਜ ਸੈਲੀਬ੍ਰੇਟ ਕਰ ਰਿਹਾ ਇਸ ਮੌਕੇ ਨੂੰ। ਕਿੰਨੀ ਕੁ ਖੁਸ਼ੀ ਹੋ ਰਹੀ ਹੈ ਜੀ ਅੱਜ ਪਰਿਵਾਰ ਦੇ ਵਿੱਚ ਅਰਜੁਨ ਅਵਾਰਡ ਆਇਆ ਹੈ?
ਬਹੁਤ ਖੁਸ਼ੀ ਹੋਈ, ਮੇਰਾ ਭਣੇਵਾਂ ਹੈ, ਮੈਨੂੰ ਬਹੁਤ ਖੁਸ਼ੀ ਹੋਈ ਅਰਜੁਨ ਅਵਾਰਡ ਲੈ ਕੇ ਆਇਆ।
ਹਮ। ਜਦੋਂ ਘਰੇ ਆਂਦਾ ਹੁੰਦਾ ਸੀਗਾ ਉਰੇ ਜਰਮਨ ਤੁਹਾਡੇ ਕੋਲ ਹਨਾ, ਛੋਟੇ ਹੁੰਦੇ ਸ਼ਰਾਰਤਾਂ ਵੀ ਕਰਦਾ ਹੋਵੇਗਾ ਉਰੇ?
ਬਹੁਤ ਕਰਦਾ ਹੈ। ਮੇਰਾ ਬੇਟਾ ਤਾਂ ਲੜ ਪੈਂਦਾ ਹੁੰਦਾ।
ਤੇ ਜ਼ਿਆਦਾ ਚਿਰ ਵੀਰ ਹੁਣ ਇੱਥੇ ਰਹੇ ਇਹਨਾਂ ਦੇ ਕੋਲ, ਕਿਉਂਕਿ ਕਈ ਵਾਰੀ ਹਾਂਜੀ ਕਿਉਂਕਿ ਕਈ ਵਾਰੀ ਚੰਡੀਗੜ੍ਹ ਜਾਣਾ ਹੁੰਦਾ ਸੀ ਇਹਨਾਂ ਨੇ ਪੇਪਰਾਂ ਵਾਸਤੇ ਤੇ ਉਹਨਾਂ ਨੇ ਪਤਾ ਕਿੱਥੇ ਆ ਜਾਣਾ ਤੇ ਨਾਲ ਉਹਨਾਂ ਦੇ ਉਹਨਾਂ ਦੇ ਫਰੈਂਡ ਸਰਕਲ ਵੀ ਸਾਰਾ ਕਈ ਵਾਰੀ ਆਉਣਾ, ਵੀ ਪਤਾ ਇੱਥੇ ਮਾਸੀ ਮਾਸੜ ਹੈਗੇ ਆ ਸਾਡਾ ਵਧੀਆ, ਵੀ ਇਹਨਾਂ ਦੇ ਰੋਟੀ ਪਾਣੀ ਤੋਂ ਨਾ ਨਹੀਂ ਹਰ ਟਾਈਮ ਫਿਰ, ਕਿਉਂਕਿ ਇੱਥੇ ਐਨ I S the ground we C practice ਕਰਨ ਦੇ ਲਈ ਵੀ, ਮਾਸੀ ਪਕਾ ਪਕਾ ਰੋਟੀਆਂ ਖਵਾ ਦਿੰਦੀ ਸੀ, ਪਤਾ ਇਹਨਾਂ ਨੂੰ ਪੂਰੀ ਸੇਵਾ ਹੁੰਦੀ ਸੀ ਇੱਥੇ ਜੀ।
ਹੋਰ ਵੀ ਬੇਟੇ ਨਾਲ ਆ ਜਾਂਦੇ, ਨਾਲ ਆ ਜਾਂਦੇ।
ਤੇ ਕਿੰਨੀਆਂ ਕੁ ਰੋਟੀਆਂ ਖਵਾਈਆਂ ਜੀ ਫਿਰ?
ਬਹੁਤ ਹੋਈ। ਸੱਚੇ ਪਾਤਸ਼ਾਹ ਏਦਾਂ ਹੀ ਉਹਦੇ ਤੇ ਕਿਰਪਾ ਰੱਖੇ, ਏਦਾਂ ਹੀ ਅਵਾਰਡ ਲੈਂਦਾ ਰਹੇ ਜਿਵੇਂ ਅਰਜੁਨ ਅਵਾਰਡ ਲਿਆ, ਤੇ ਸੱਚੇ ਪਾਤਸ਼ਾਹ ਦੀਆਂ ਚੜ੍ਹਦੀਆਂ ਕਲਾ ਬਖਸ਼ੇ।
ਤੇ ਬਿਲਕੁਲ ਤੁਸੀਂ ਦੇਖ ਰਹੇ ਹੋ ਪੂਰਾ ਪਰਿਵਾਰ ਅੱਜ ਮਾਣ ਮਹਿਸੂਸ ਕਰ ਰਿਹਾ। ਤਾਂ ਜਰਮਨਪ੍ਰੀਤ ਹੋਣਾ ਦੇ ਜਿਹੜੇ ਮਾਸੜ ਜੀ ਨੇ, ਉਹ ਵੀ ਅੱਜ ਇਸ ਮੌਕੇ ਤੇ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਵੀ, ਕਿਉਂਕਿ ਅੱਜ ਪਰਿਵਾਰ ਮਾਣ ਮਹਿਸੂਸ ਕਰ ਰਿਹਾ, ਅੱਜ ਪਰਿਵਾਰ ਦੇ ਲਈ ਬੜਾ ਖੁਸ਼ੀਆਂ ਦਾ ਮੌਕਾ ਹੈ। ਤੇ ਗੱਲਬਾਤ ਕਰਦੇ ਹਾਂ, ਕਿਸ ਤਰ੍ਹਾਂ ਦਾ ਲੱਗ ਰਿਹਾ ਜੀ ਅੱਜ ਫਿਰ ਜਰਮਨ ਨੂੰ ਅੱਜ ਅਰਜੁਨ ਅਵਾਰਡ ਮਿਲਿਆ, ਕਿੰਨੇ ਕੁ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਇੱਥੇ ਆਉਣ ਤੇ ਧੰਨਵਾਦ। ਜਰਮਨਪ੍ਰੀਤ ਨੇ ਆਪਾਂ ਨੂੰ ਇਕੱਠਿਆਂ ਕੀਤਾ ਅੱਜ। ਜਰਮਨਪ੍ਰੀਤ ਦਾ ਅਵਾਰਡ ਬਾਰੇ ਸੁਣ ਕੇ ਬੜੀ ਖੁਸ਼ੀ ਹੋਈ ਆ। ਇਹ ਪਰਿਵਾਰ ਪਹਿਲਾਂ ਅੰਮ੍ਰਿਤਸਰ ਤੋਂ ਇੱਥੇ ਆਇਆ ਸਾਡੇ ਕੋਲੇ, ਇੱਥੋਂ ਹੀ ਕੱਲ੍ਹ ਇਹ ਦਿੱਲੀ ਗਿਆ ਅਵਾਰਡ ਲੈਣ, ਅਵਾਰਡ ਲੈ ਕੇ ਫਿਰ ਇੱਥੇ ਵਾਪਸ ਆਏ ਨੇ ਮੇਰੇ ਕੋਲੇ। ਤੇ ਇਹ ਜਿਹੜਾ ਛੋਟੇ ਹੁੰਦੇ ਤੋਂ ਬਹੁਤ ਮਿਹਨਤ ਕਰਦਾ ਰਿਹਾ ਜਰਮਨਪ੍ਰੀਤ, ਇਹ ਕੋਈ ਥੋੜ੍ਹੀ ਮਿਹਨਤ ਨਾਲ ਅਰਜਨ ਅਵਾਰਡ ਲੈਣਾ ਤੁਹਾਨੂੰ ਸਭ ਨੂੰ ਪਤਾ ਬੜਾ ਔਖਾ। ਔਰ ਇਹਦੇ ਵਿੱਚ ਉਹਨਾਂ ਦੇ ਕੋਚਿਸ ਦੀ ਮਿਹਨਤ ਤਾਂ ਹੈਗੀ ਹੈਗੀ ਸੀ, ਲੇਕਿਨ ਜਿਹੜਾ ਇਹਦੇ ਮਾਂ ਪਿਓ ਦਾ ਬੜਾ ਵੱਡਾ ਰੋਲ ਸੀ। ਜਿਹੜੇ ਇਹਦੇ ਫਾਦਰ ਸਾਹਿਬ ਨੇ ਆਪਣੀ ਡਿਊਟੀ ਕਰਦੇ ਹੋਏ ਨਾਲ ਜਿਹੜਾ ਇਹਨੂੰ ਇਹਦੇ 'ਤੇ ਭੀੜ ਲਾਉਂਦੇ ਰਹੇ ਆ, ਲੈ ਕੇ ਆਉਣਾ ਜਾਂ ਛੱਡ ਕੇ ਆਉਣਾ ਹਨੇਰੇ ਸਵੇਰੇ, ਮਾੜੇ ਚੰਗੇ ਸਮੇਂ ਦੇ ਵਿੱਚ ਵੀ, ਔਰ ਦੂਸਰਾ ਨਾਲ ਭਜਾਉਣਾ ਛੋਟੇ ਹੁੰਦਿਆਂ ਨੂੰ, ਉਹਦੇ ਵਿੱਚ ਲਗਨ ਉਹਨਾਂ ਦੇ ਸੀਗੀ, ਨਾਲ ਇਹਨਾਂ ਲਗਨ ਹੋਰ ਬਣਾ ਦਿੱਤੀ। ਇਸ ਕਰਕੇ ਪਰਮਾਤਮਾ ਨੇ ਬੜੀ ਸੋਹਣੀ ਕਿਰਪਾ ਕੀਤੀ ਹੈ ਗੁਰੂ ਰਾਮਦਾਸ ਜੀ ਨੇ, ਔਰ ਅੱਗੇ ਤੋਂ ਵੀ ਅੱਗੇ ਜਿਹਨੇ ਬੁਲੰਦੀਆਂ ਨੂੰ ਛੂੰਹਦਾ ਰਿਹਾ, ਅੱਗੇ ਤੋਂ ਹੋਰ ਬੁਲੰਦੀਆਂ ਛੂਹੇ, ਪਰਮਾਤਮਾ ਅੱਗੇ ਅਸੀਂ ਅਰਦਾਸ ਕਰਦੇ ਹਾਂ।
ਕਹਿੰਦੇ ਜ਼ਿਆਦਾਤਰ ਜਰਮਨ ਉਰੇ ਹੀ ਰਹਿੰਦਾ ਸੀਗਾ, ਫਿਰ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਸੀ ਜਦੋਂ ਉਰੇ ਆਉਂਦਾ ਹੁੰਦਾ ਸੀਗਾ?
ਇਹ ਇਹ ਜਰਮਨਪ੍ਰੀਤ ਤੇ ਸੰਦੀਪ ਜਿਹੜੇ ਛੋਟੇ ਛੋਟੇ ਹੁੰਦੇ ਸੀਗੇ ਔਰ ਜਗਜੋਤ ਸਿੰਘ, ਇਹ ਤਿੰਨੇ ਇਕੱਠੇ ਹੀ ਖੇਡਦੇ ਰਹੇ ਇੱਥੇ। ਇਹਨਾਂ ਨੇ ਜਾਂ ਉਹ ਉੱਧਰਲੀ ਮਾਸੀ ਕੋਲ ਚਲੇ ਜਾਣਾ ਜਾਂ ਇੱਧਰਲੀ ਮਾਸੀ ਕੋਲ ਆ ਜਾਣਾ। ਛੋਟੇ ਹੁੰਦੇ ਆ, ਛੁੱਟੀਆਂ ਜਿੰਨੀਆਂ ਗਰਮੀਆਂ ਦੀਆਂ ਹੁੰਦੀਆਂ ਜਾਂ ਸਰਦੀਆਂ ਹੁੰਦੀਆਂ ਸੀ, ਇਹ ਆਪਸ 'ਚ ਇਕੱਠੇ ਬਿਤਾਉਂਦੇ ਹੁੰਦੇ ਸੀ, ਤੇ ਇਸ ਕਰਕੇ ਜ਼ਿਆਦਾ ਸਮਾਂ ਨਾ ਹੁਣ
ਹੁਣ ਬਾਹਰ ਕੈਨੇਡਾ ਵੀ ਇਕੱਠੇ ਰਹਿੰਦੇ
ਬਾਹਰ ਵੀ ਹੈ।
ਹਾਂ, ਹੁਣ ਦੋਨੇ ਨੇ ਸੰਦੀਪ ਜੀ ਤੇ ਆਪਣਾ ਜਿਹੜਾ ਜਗਜੋਤ ਸਿੰਘ ਆ, ਬਾਹਰ ਵੀ ਇਹ ਕੈਨੇਡਾ ਵੀ ਇਕੱਠੇ ਨੇ। ਹੁਣ ਟਿਕਟਾਂ ਵੀ ਇਹਨਾਂ ਨੇ ਇਕੱਠੀਆਂ ਕਰਾਈਆਂ, ਫਲੈਟ ਆਏ ਵੀ ਇਕੱਠੇ ਨੇ। ਇਹ ਸਿਰਫ ਜਰਮਨਪ੍ਰੀਤ ਦੀ ਲੈ ਕੇ ਆਏ ਨੇ, ਹੋਰ ਦਾ ਹਜੇ ਸਾਲ ਹੋਰ ਨਾ ਆਉਂਦੇ, ਠਹਿਰ ਕੇ ਆਉਂਦੇ। ਤੇ ਇਹ ਜਿਹੜਾ ਜਦੋਂ ਇਹਨਾਂ ਨੇ ਸੁਣਿਆ ਕਿ ਸਾਡੇ ਵੀਰ ਜੀ ਨੂੰ ਅ- ਅਰਜਨ ਅਵਾਰਡ ਮਿਲ ਰਿਹਾ, ਤੇ ਨਾਲ ਦੀ ਨਾਲ ਇਹ ਟਿਕਟਾਂ ਕਰਾ ਕੇ ਤੇ ਆਪਣੇ ਇੰਡੀਆ ਆਏ ਨੇ। ਬੜੀ ਖੁਸ਼ੀ ਦੀ ਗੱਲ ਆ, ਪਰਿਵਾਰ ਦੇ ਵਿੱਚ ਇਹਨਾਂ ਨੇ ਵੀ ਆ ਕੇ ਖੁਸ਼ੀ ਦੇ ਪਲ ਸਾਂਝੇ ਕੀਤੇ ਆ। ਹਾਂਜੀ।
ਤੇ ਬਿਲਕੁਲ ਤੁਸੀਂ ਇਹ ਤਸਵੀਰ ਦੇਖ ਰਹੇ ਹੋ, ਇਹ ਪੂਰਾ ਪਰਿਵਾਰ ਹੈ ਜਰਮਨਪ੍ਰੀਤ ਹੋਣਾ ਦਾ। ਹਾਕੀ ਦੇ ਵਿੱਚ ਜਿੱਥੇ ਉਹਨਾਂ ਨੇ ਕਈ ਮੁਕਾਮ ਹਾਸਲ ਕੀਤੇ ਸੀਗੇ, ਤਾਂ ਅੱਜ ਅਰਜੁਨ ਅਵਾਰਡ ਦੇ ਨਾਲ ਜਿਹੜਾ ਉਹਨਾਂ ਨੂੰ ਨਿਵਾਜ਼ਿਆ ਗਿਆ, ਸਨਮਾਨਿਤ ਜਿਹੜਾ ਕੀਤਾ ਗਿਆ। ਪਰਿਵਾਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਹੈ। ਇਹ ਜਰਮਨਪ੍ਰੀਤ ਹੋਣਾ ਦਾ ਜਿਹੜਾ ਪੂਰਾ ਪਰਿਵਾਰ ਹੈ ਉਹ ਇੱਥੇ ਮੌਜੂਦ ਹੈ। ਅੰਮ੍ਰਿਤਸਰ ਦਾ ਰਹਿਣ ਵਾਲੇ ਨੇ, ਤਾਂ ਅੱਜ ਪਟਿਆਲਾ ਪਹੁੰਚੇ ਨੇ, ਆਪਣੀ ਮਾਸੀ ਦੇ ਘਰ ਪਹੁੰਚਿਆ ਪੂਰਾ ਪਰਿਵਾਰ। ਤਾਂ ਇਹ ਤਸਵੀਰਾਂ ਕਾਫੀ ਖਾਸ ਨੇ। ਜੇਕਰ ਤੁਸੀਂ ਮਿਹਨਤ ਕਰੋਗੇ ਤਾਂ ਤੁਹਾਨੂੰ ਵੀ ਮੁਕਾਮ ਜਿਹੜੇ ਨੇ, ਤੁਹਾਡੇ ਅਹਿਮ ਜਿਹੜੇ ਨੇ, ਉਹ ਪੂਰੇ ਹੋਣਗੇ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।